ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਇਹ ਨਿਮਰਤਾ ਸਹਿਤ ਬੇਨਤੀ ਹੈ ਕਿ ਜੋ ਕਾਫੀ ਦਿਨਾਂ ਤੋਂ ਮੁੱਦਾ ਭਖਿਆ ਹੋਇਆ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਕਲਗੀ ਤੋੜੇ ਬਾਰੇ, ਆਪਾਂ ਜਿੰਨੀ ਵੀ ਇਹਦੇ ਬਾਰੇ ਵਿਚਾਰ ਵਟਾਂਦਰਾ ਕਰਾਂਗੇ, ਉਹ ਚੀਜ਼ ਦਾ ਹੱਲ ਫੇਰ ਹੋਣਾ ਹੈ। ਇਹ ਕੋਈ ਹੱਲ ਨਹੀਂ ਹੈ ਕਿ ਆਪਾਂ ਬੀਬੀ ਦਲੇਰ ਕੌਰ ਦੇ ਜੋ ਕਹਿੰਦੇ ਆ, ਕਈ ਸਿੰਘਾਂ ਦੀ ਵੀਡੀਓ ਆ ਰਹੀ ਆ ਕਿ ਉਹਨਾਂ ਦੇ ਹੱਕ ਦੀ ਗੱਲ ਕਰੋ ਜੀ, ਉਹਨਾਂ ਨਾਲ ਧੱਕਾ ਹੋਇਆ। ਇਹ ਧੱਕੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ। ਕੋਈ ਜੰਗ ਦਾ ਕੋਈ ਮੈਦਾਨ ਨਹੀਂ ਗਾ ਵੀ ਸਾਥ ਦਿਓ ਉਹਦਾ। ਇਹ ਵਿਚਾਰਾਂ ਦੀ ਗੱਲ ਆ ਤੇ ਇਹਨੂੰ ਵਿਚਾਰਾਂ ਤੱਕ ਹੀ ਸੀਮਿਤ ਰੱਖਿਆ ਜਾਵੇ। ਇੱਕ ਸਾਡੇ ਹੋਰ ਪ੍ਰਚਾਰਕ ਹੈਗੇ ਆ, ਇਸ ਵਿਸ਼ੇ ਤੇ ਗੱਲ ਕਰ ਰਹੇ ਆ ਤੇ ਉਹਨਾਂ ਦੀ ਵੀ ਤੁਹਾਨੂੰ ਵੀਡੀਓ ਆਪਾਂ ਅਟੈਚ ਕਰਾਂਗੇ, ਨਾਲ ਲਾਵਾਂਗੇ, ਉਹ ਵੀ ਤੁਸੀਂ ਸੁਣ ਲਿਓ ਉਹਨਾਂ ਦੇ ਵਿਚਾਰ। ਕਿ ਜੇ ਮੰਨਿਆ ਜਾਊ ਤਾਂ ਪੁਰਾਤਨ ਇਤਿਹਾਸ ਜੋ ਗੁਰੂ ਸਾਹਿਬ ਦੇ ਸਮਕਾਲੀ ਕਵੀ, ਕਵੀ ਕੰਕਣ ਦਾ ਹੀ ਮੰਨਿਆ ਜਾਊਗਾ, ਜੋ ਪੁਰਾਤਨ ਸਰੋਤ ਹਨ। ਸ਼ਹੀਦ ਸਾਰੇ ਹੀ ਸਤਿਕਾਰਤ ਹਨ। ਜੇ ਗੱਲ ਕਰ ਲਈਏ ਆਪਾਂ ਬਾਬਾ ਸੰਗਤ ਸਿੰਘ ਜੀ ਦੀ, ਉਹ ਵੀ ਸਤਿਕਾਰਤ ਸ਼ਹੀਦ ਹਨ ਪੰਥ ਦੇ, ਤੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੀ। ਆਪਾਂ ਸ਼ਹੀਦਾਂ ਨਾਲ ਕੋਈ ਪੱਖਪਾਤ ਨਹੀਂ ਕਰ ਰਹੇ। ਜੋ ਸੱਚ ਇਤਿਹਾਸ ਹੈ, ਵਿਚਾਰਾਂ ਦੀ ਗੱਲ ਹੈ, ਤੁਸੀਂ ਆਪਣੇ
ਪਰ ਮੰਨਾਂਗੇ ਤੇ ਆਪਾਂ ਗੁਰੂ ਪਾਤਸ਼ਾਹ ਮਹਾਰਾਜ ਦੇ ਵੇਲੇ ਦੇ ਸਮਕਾਲੀ ਕਵੀ ਨੂੰ ਮੰਨਿਆ ਜਾਏਗਾ ਨਾ, ਜਿਹੜਾ ਮਹਾਰਾਜ ਦੇ ਨਾਲ ਰਿਹਾ ਹੈ। 52 ਕਵੀ।
ਵੀ ਆਪਾਂ ਉਹਦਾ ਸਾਥ ਦੇਣਾ, ਦੂਜੇ ਦਾ ਦੇਣਾ। ਆਪਾਂ ਸਾਰੇ ਪੰਥ ਦੇ ਹੀ ਆ, ਸਿੱਖ ਪੰਥ ਦੇ ਇੱਕ ਦੇ ਹੀ, ਗੁਰੂ ਪਾਤਸ਼ਾਹ ਦੀ ਸਿੱਖ ਆਪਾਂ ਸਾਰੇ। ਕਿਸੇ ਨਾਲ ਕੋਈ ਵੈਰ ਵਿਰੋਧ ਪੱਖਪਾਤ ਨਹੀਂ ਹੈ। ਇਹ ਵਿਚਾਰਾਂ ਦੀ ਗੱਲ ਹੈ। ਇਹਨੂੰ ਮੁੱਦਾ ਜੋ ਬਣਾਇਆ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ, ਉਹ ਮੁੱਦਾ ਬਣਾਇਆ ਜਾ ਰਿਹਾ ਦੋਨੇ ਕੌਮਾਂ ਦੇ ਵਿੱਚ ਪਾੜ ਪਾਉਣ ਵਾਲਾ ਮੁੱਦਾ। ਇਹ ਦੋਨੇ ਕੌਮਾਂ ਨੂੰ ਪਾੜਨ ਦੀ ਕੋਈ ਲੋੜ ਨਹੀਂ ਹੈ। ਜੋ ਗੁਰੂ ਰਵਿਦਾਸ ਮਹਾਰਾਜ ਦੇ ਪਰਿਵਾਰ ਵਿੱਚੋਂ ਹਨ, ਉਹ ਵੀ ਸਾਡੇ ਸਿੱਖ ਭਰਾ, ਜੋ ਬਾਬਾ ਜੀਵਨ ਸਿੰਘ ਜੀ ਦੇ ਪਰਿਵਾਰ ਵਿੱਚੋਂ ਹਨ, ਰੰਗਰੇਟੇ ਸਿੰਘ, ਉਹ ਵੀ ਸਾਡੇ ਭਰਾ। ਆਪਾਂ ਸਾਰੇ ਭੈਣ ਭਾਈਆਂ ਨੇ ਬੈਠ ਕੇ ਗੁਰਮਤਾ ਪਾਸ ਕਰੋ, ਜੋ ਇਤਿਹਾਸਕ ਸੱਚ ਹੈ ਉਸ ਚੀਜ਼ ਨੂੰ ਮੰਨਿਆ ਜਾਊਗਾ। ਤੇ ਜੇ ਆਪਾਂ ਇਸੇ ਤਰ੍ਹਾਂ ਹੀ ਪਾਟਾਂਗੇ, ਉਹਦਾ ਕੋਈ ਫਾਇਦਾ ਨਹੀਂ ਹੈ, ਕੋਈ ਹੱਲ ਨਹੀਂ ਮਿਲਣਾ ਇਸ ਚੀਜ਼ ਦਾ। ਤੇ ਜੋ ਵਿਚਾਰਾਂ ਦੇ ਆਧਾਰ ਤੇ ਫੈਸਲਾ ਕੀਤਾ ਜਾਵੇ। ਗੁਰੂ ਸਾਹਿਬ ਦੇ ਸਮਕਾਲੀ ਕਵੀ 52 ਦੇ ਵਿੱਚੋਂ ਕਵੀ ਕੰਕਣ ਦੀ ਜੋ ਲਿਖਤ ਦੱਸਦੀ ਹੈ, ਉਹ ਦੱਸ ਰਹੀ ਹੈ, ਨਿਜ ਕਲਗੀ ਸਿਰ ਦੀ ਸਜਾਏ, ਦੀ ਪਹਿਚਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜ੍ਹੀ ਗੁਰੂ ਗੋਬਿੰਦ ਸਿੰਘ ਜਾਏ। ਅੰਤ ਅਕੇਲਾ ਗੜ੍ਹ ਮੇ ਬੰਦੂਕਚੀ ਪ੍ਰਚੀਨ, ਜੀਵਨ ਸਿੰਘ ਰੰਗਰੇਟੜੋ ਜੂਝ ਗਿਓ ਸੰਗ ਦੀਨ। ਇਹ ਉਹ ਸਮਕਾਲੀ ਕਵੀ ਦੀ ਲਿਖਤ ਹੈ। ਸਮਕਾਲੀ ਕਵੀ ਹੈ ਜੋ, ਉਹ ਕਿਸੇ ਦਾ ਪੱਖਵਾਦੀ ਨਹੀਂ ਹੈ, ਕਿਉਂਕਿ ਗੁਰੂ ਸਾਹਿਬ ਨੇ 52 ਕਵੀ ਇਸ ਕਰਕੇ ਹੀ ਆਪਣੇ ਸਮੇਂ ਵਿੱਚ ਰੱਖੇ ਸੀ ਕਿ ਜੋ ਇਤਿਹਾਸਕ ਜੰਗਾਂ ਯੁੱਧਾਂ, ਸਿੰਘਾਂ ਦੇ ਕਾਰਨਾਮਿਆਂ ਨੂੰ ਲਿਖ ਸਕੇ ਤੇ ਸਾਹਮਣੇ ਅੱਗੇ ਇਤਿਹਾਸ ਬਣ ਸਕੇ ਉਹ ਚੀਜ਼ਾਂ ਦਾ। ਜੇ ਕੌਮਾਂ ਇਤਿਹਾਸ ਪੜ੍ਹਦੀਆਂ ਤਾਂ ਅੱਗੇ ਇਤਿਹਾਸ ਵੀ ਬਣਾਉਂਦੀਆਂ। ਠੀਕ ਹੈ ਜੀ। ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਅੱਜ। ਹੁਣ ਜੇ ਇੱਕ ਕਥਾਵਾਚਕ ਨੇ ਬੋਲ ਦਿੱਤਾ ਕਿ ਕਲਗੀ ਤੋੜਾ ਬਾਬਾ ਸੰਗਤ ਸਿੰਘ ਨੂੰ ਦਿੱਤਾ ਹੈ, ਜੇ ਦੂਜੇ ਨੇ ਬੋਲ ਦਿੱਤਾ ਬਾਬਾ ਜੀਵਨ ਸਿੰਘ ਨੂੰ ਦਿੱਤਾ ਹੈ, ਉਸ ਚੀਜ਼ ਨਾਲ ਸੰਗਤ ਦੁਬਿਧਾ ਵਿੱਚ ਪੈ ਜੂਗੀ। ਹੁਣ ਸੰਗਤ ਪ੍ਰਚਾਰਕਾਂ ਤੇ ਡਿਪੈਂਡ ਹੁੰਦੀ ਆ ਕਿ ਸਾਨੂੰ ਇਤਿਹਾਸ ਦੱਸਣਗੇ। ਜੇ ਪ੍ਰਚਾਰਕ ਹੀ ਪੱਖਪਾਤ ਕਰਨ ਲੱਗੇ ਤਾਂ ਸੱਚ ਕੌਣ ਬੋਲੂਗਾ? ਆਪਣਾ ਫਰਜ਼ ਬਣਦਾ ਹੈ ਜੋ ਗੁਰੂ ਮਰਯਾਦਾ, ਗੁਰੂ ਦੇ ਕਵੀਆਂ ਦੇ ਅਨੁਸਾਰ, ਪੁਰਾਤਨ ਸਰੋਤਾਂ ਦੇ ਅਨੁਸਾਰ ਹੀ ਇਸ ਗੱਲ ਤੇ ਵਿਚਾਰ ਕੀਤੀ ਜਾਵੇ। ਫਾਲਤੂ ਦੀਆਂ ਗੱਲਾਂ ਨਾ ਕੀਤੀਆਂ ਜਾਣ ਜੋ ਪੰਥ ਦੇ ਵਿੱਚ, ਕੌਮ ਦੇ ਵਿੱਚ ਪਾੜ ਪਾਇਆ ਜਾ ਰਿਹਾ ਹੈ। ਠੀਕ ਆ ਜੀ, ਇਹ ਵਿਚਾਰ ਕਰਨ ਦਾ ਵਿਸ਼ਾ ਹੈ, ਫਾਲਤੂ ਦੀ ਬਹਿਸ ਕਰਨ ਦਾ ਵਿਸ਼ਾ ਨਹੀਂ ਹੈ। ਤੇ ਜੋ ਪੁਰਾਤਨ ਹਵਾਲੇ ਦੇ ਰਿਹਾ ਹੈ ਕੋਈ ਵੀ ਆਪਣਾ ਕਥਾਵਾਚਕ, ਇਤਿਹਾਸਕਾਰ, ਤਾਂ ਉਸ ਚੀਜ਼ ਨੂੰ ਮੰਨਿਆ ਜਾਊਗਾ। ਦੂਜਾ ਜੀ, ਜੋ ਬੁਰਜ ਸਾਹਿਬ ਸੁਸ਼ੋਭਿਤ ਹੈ ਅੱਜ ਵੀ, ਬਾਬੇ ਜੀਵਨ ਸਿੰਘ ਜੀ ਦਾ ਬੁਰਜ ਸਾਹਿਬ ਸੁਸ਼ੋਭਿਤ ਹੈ, ਉਹ ਪੁਰਾਤਨ ਹੈ। ਉਹ ਚੀਜ਼ ਵੀ ਗਵਾਹੀ ਭਰਦਾ ਇਸ ਚੀਜ਼ ਦੀ ਵੀ ਇੱਥੇ ਸ਼੍ਰੋਮਣੀ ਸ਼ਹੀਦ ਲਾਸਟ ਸ਼ਹੀਦ ਹੋਏ ਸਨ, ਤੇ ਜਿਹੜੇ ਲਾਸਟ ਸ਼ਹੀਦ ਹੋਏ ਸਨ ਉਹ ਬਾਬਾ ਜੀਵਨ ਸਿੰਘ ਜੀ ਹੋਏ ਹਨ, ਤੇ ਜਿਹੜੇ ਲਾਸਟ ਹੋਏ ਹਨ ਉਹਨਾਂ ਦੇ ਹੀ ਸੀਸ ਤੇ ਕਲਗੀ ਸੋਭਦੀ ਸੀ। ਠੀਕ ਹੈ ਜੀ, ਇਹੀ ਵਿਚਾਰ ਆ ਸੰਗਤ ਜੀ। ਤੁਸੀਂ ਆਪਣਾ ਜੋ ਵਿਚਾਰ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ, ਸੱਚ ਦੀ ਗੱਲ ਕਰਿਓ ਸਬੂਤਾਂ ਸਮੇਤ, ਪੁਰਾਤਨ ਇਤਿਹਾਸ ਦੇ ਸਮੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।